ਸਰ, ਕੀ ਏਜੰਡਾ ਸੀ ਜਿਹਨੂੰ ਲੈ ਕੇ ਜਿਹੜੀ ਕਿ ਅਕਾਲੀ ਦਲ ਦੀ ਇੱਕ ਅਹਿਮ ਮੀਟਿੰਗ ਹੈ ਜਿਹੜੀ ਕਿ ਸਟੇਟ ਗੁਰਦੁਆਰਾ ਸਾਹਿਬ ਵਿਖੇ ਹੋਈ ਸੀ, ਤਾਂ ਨਾਲ ਇੱਕ ਡੀ ਸੀ ਸਾਹਿਬ ਨੂੰ ਮੰਗ ਪੱਤਰ ਵੀ ਦਿੱਤਾ ਸੀ, ਕੀ ਜਿਹੜੀ ਮੰਗਾਂ ਸੀ ਜਿਹਨੂੰ ਲੈ ਕੇ ਮੰਗ ਪੱਤਰ ਵੀ ਦਿੱਤਾ ਗਿਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਜਥੇਦਾਰ ਜਰਨੈਲ ਸਿੰਘ ਡੋਗਰਾਂ ਵਾਲਾ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਅੱਜ ਦੀ ਮੀਟਿੰਗ ਦਾ ਏਜੰਡਾ ਇਹ ਸੀ ਕਿ ਭਾਰਤ ਸਰਕਾਰ ਨੇ, ਪੰਜਾਬ ਦੀ ਸਰਕਾਰ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਵੋਟਾਂ ਬਣਾਉਣ ਦਾ ਐਲਾਨ ਕੀਤਾ ਸੀ, ਜਿਵੇਂ ਪਿਛਲੀ ਮਹੀਨੇ ਦੀ ਇੱਕੀ ਤਰੀਕ ਤੋਂ ਅੱਜ ਦੀ ਪੰਦਰਾਂ ਤਰੀਕ ਤੱਕ ਟਾਈਮ ਸਾਨੂੰ ਮਿਲਿਆ, ਵੀਹ ਬਾਈ ਦਿਨ ਦਾ ਸਮਾਂ। ਇਹ ਦਿਨ ਜਿਹੜੇ ਆ ਬਹੁਤ ਖੇਤੀਬਾੜੀ ਦੇ ਵਿੱਚ ਜ਼ਿਮੀਂਦਾਰਾਂ ਦੇ ਕੰਮ ਦੇ ਦਿਨ ਸੀ। ਇੱਕ ਬੰਨੇ ਝੋਨੇ ਦੀ ਕਟਾਈ ਸੀ ਔਰ ਦੂਜੇ ਬੰਨੇ ਕਣਕ ਦੀ ਬਿਜਾਈ ਸੀ, ਤੀਜੇ ਬੰਨੇ ਆਲੂਆਂ ਦੀ ਲਵਾਈ ਸੀ। ਇਸ ਕਰਕੇ ਸਾਡੇ ਜਿੰਨੇ ਵੀ ਪੇਂਡੂ ਲੋਕ ਆ, ਜ਼ਿਮੀਂਦਾਰ ਲੋਕ ਆ, ਉਹ ਵੋਟਾਂ ਵੱਲ ਨਹੀਂ ਬਣਾ ਸਕਦੇ। ਜਿਹੜੀ ਪੰਜਾਬ ਸਰਕਾਰ ਦੇ ਜਿਹੜੇ ਮੁਲਾਜ਼ਮ ਆ, ਜੇ ਬੀ ਐਲ ਓ ਕਹਿ ਲਓ, ਸੁਪਰਵਾਈਜ਼ਰ ਕਹਿ ਲਓ, ਐਸ ਡੀ ਐਮ ਕਹਿ ਲਓ, ਉਹਨਾਂ ਨੇ ਸਾਨੂੰ ਕੋਈ ਸਹਿਯੋਗ ਨਹੀਂ ਦਿੱਤਾ ਔਰ ਬੁਰੀ ਤਰ੍ਹਾਂ ਜੇ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਕਿ ਸਾਡੇ ਫਾਰਮ ਲਿਆਓ, ਫਾਰਮ ਲੈ ਲਓ, ਉਹਨਾਂ ਨੇ ਫਿਰ ਉਹਨਾਂ ਤੋਂ ਸਾਡੇ 'ਤੇ ਪਾਬੰਦੀਆਂ ਲਾ ਦਿੱਤੀਆਂ ਕਿ ਤੁਹਾਡੇ ਫਾਰਮ ਵਿੱਚ ਆਹ ਲਿਖਿਆ ਹੋਣਾ ਚਾਹੀਦਾ, ਤੁਹਾਡੇ ਆਪਣੇ ਆਧਾਰ ਕਾਰਡ ਦੀ ਕਾਪੀ ਚਾਹੀਦੀ ਹੈ, ਤੁਹਾਡੀ ਫੋਟੋ ਚਾਹੀਦੀ ਆ। ਫਿਰ ਦੂਜੀ ਪਾਬੰਦੀ ਇੱਕ ਹੋਰ ਲਾ ਤੀ ਕਿ ਤੁਸੀਂ ਆਪਣੇ ਆਪ ਨੂੰ ਤਸਦੀਕ ਕਰੋ ਤੁਸੀਂ ਕਿੱਥੋਂ ਦੇ ਰਹਿਣ ਵਾਲੇ। ਅਤੇ ਮੈਂ ਇਸ ਗੱਲ ਦਾ ਬੜਾ ਜ਼ੋਰ ਪਾ ਕੇ ਕਿਹਾ ਕਿ ਜਿਹੜਾ ਆਧਾਰ ਕਾਰਡ ਆ ਉਹਦੇ 'ਤੇ ਸਾਰਾ ਕੁਛ ਲਿਖਿਆ ਹੋਇਆ ਵਾ ਕਿ ਇਹ ਕਿਹੜੇ ਪਿੰਡ ਦਾ ਰਹਿਣ ਵਾਲਾ। ਆਧਾਰ ਕਾਰਡ ਦਾ ਨੰਬਰ ਤੁਸੀਂ ਪਾਓ ਅਤੇ ਕਲਿੱਕ ਕਰੋ, ਸਾਰਾ ਰਿਕਾਰਡ ਆ ਜਾਂਦਾ ਬੰਦੇ ਦਾ, ਅਤੇ ਤੁਸੀਂ ਸਾਨੂੰ ਇਹ ਪਰੇਸ਼ਾਨ ਨਾ ਕਰੋ। ਪਰ ਉਹਨਾਂ ਸਾਡੀ ਇੱਕ ਨਹੀਂ ਸੁਣੀ। ਫਿਰ ਬਹੁਤ ਗਿਣਤੀ ਵਿੱਚ ਜਿੰਨੇ ਬੀ ਐਲ ਓ ਸੀ, ਉਹਨਾਂ ਨੇ ਕਿਹਾ ਸਾਡੀ ਡਿਊਟੀ ਨਹੀਂ ਲੱਗੀ। ਸਾਨੂੰ ਉਹਨਾਂ ਨੇ ਆਪਣੇ ਫੋਨ ਬੰਦ ਕਰ ਲਏ, ਸਾਨੂੰ ਬਿਲਕੁਲ ਸਾਡੇ ਫਾਰਮ ਤੇ ਕੀ ਲੈਣੇ ਸੀ, ਬਿਲਕੁਲ ਸਾਡੀ ਗੱਲ ਹੀ ਨਹੀਂ ਸੁਣੀ।
ਤਾਂ ਜਿਹੜਾ ਪ੍ਰਸ਼ਾਸਨ ਨੂੰ ਮੰਗ ਪੱਤਰ ਦਿੱਤਾ, ਉਹ ਕੀ ਮੰਗ ਕੀ ਕੀਤੀ ਗਈ ਡੀ ਸਾਹਿਬ?
ਉਹ 'ਤੇ ਮੰਗ ਇਹ ਕੀਤੀ ਗਈ ਹੈ ਕਿ ਇੱਕ ਤਾਂ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਡੀ ਸੀ ਸਾਹਿਬ ਨੂੰ ਕਿ ਸਾਡੀ ਜਿਹੜੀਆਂ ਵੋਟਾਂ ਦੀ ਡੇਟ ਉਹ ਤਰੀਕ ਉਹ ਵਧਾਈ ਜਾਵੇ ਤਾਂ ਕਿ ਸਾਡੀਆਂ ਵੋਟਾਂ ਨਹੀਂ ਬਣੀਆਂ ਪੂਰੀਆਂ, ਉਹ ਬਣਾਈਆਂ ਜਾਣ। ਦੂਸਰੀ ਗੱਲ ਇਹ ਬੇਨਤੀ ਕੀਤੀ ਹੈ ਕਿ ਜਿਹੜੇ ਮੁਲਾਜ਼ਮ ਆ, ਉਹਨਾਂ ਨੂੰ ਤਾੜਨਾ ਕੀਤੀ ਜਾਵੇ ਕਿ ਸਾਡੇ ਪਿੰਡਾਂ ਵਿੱਚ, ਸ਼ਹਿਰਾਂ ਵਿੱਚ, ਮੁਹੱਲਿਆਂ ਵਿੱਚ ਜਾ ਕੇ ਜਿਹੜੀ ਉਹਨਾਂ ਦੀ ਡਿਊਟੀ ਬਣਦੀ ਹੈ, ਉਹ ਬਕਾਇਦਾ ਗੁਰਦੁਆਰੇ ਵਿੱਚ, ਸਕੂਲ ਵਿੱਚ ਅਨਾਉਂਸਮੈਂਟ ਕਰਾ ਕੇ ਬਹਿ ਕੇ ਵੋਟਾਂ ਬਣਾਉਣ।
ਜੇ ਗੱਲ ਕਰੀਏ, ਅੱਜ ਇੱਕ ਇਹ ਵਿਚਾਰ ਵਟਾਂਦਰਾ ਵੀ ਹੋਇਆ ਹਲਕਾ ਇੰਚਾਰਜ ਨੂੰ ਲੈ ਕੇ, ਐਚ ਐਸ ਵਾਲੇ ਦੀ ਵਿਰੋਧਤਾ ਨੂੰ ਲੈ ਕੇ, ਤਾਂ ਉਹਦੇ ਬਾਰੇ ਕੀ ਮਤਲਬ ਕਿ ਲੱਗਦਾ?
ਦੇਖੋ, ਮੇਰੀ ਬੇਨਤੀ ਹੈ ਕਿ ਮੇਰਾ ਤੇ ਜਿਹੜੀ ਮੀਟਿੰਗ ਕਾਲ ਕੀਤੀ ਸੀ ਉਹਦੇ ਵਿੱਚ ਸਿਰਫ ਏਜੰਡਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਵੋਟਾਂ ਦਾ ਸੀ, ਪਰ ਉਹਦੇ ਵਿੱਚ ਜਜ਼ਬਾਤ ਆਪੋ ਆਪਣੇ ਲੋਕਾਂ ਨੇ ਪ੍ਰਗਟ ਕੀਤੇ ਆ। ਉਹਦੇ ਬਾਰੇ ਮੈਂ ਅੱਜ ਦੀ ਮੀਟਿੰਗ 'ਚ ਅਸੀਂ ਫੈਸਲਾ ਕੀਤਾ ਵੀ ਕੋਈ ਨਹੀਂ, ਅਗਲੀ ਦੁਬਾਰਾ ਛੇਤੀ ਮੀਟਿੰਗ ਬੁਲਾ ਰਹੇ ਹਾਂ, ਜਿਹਦੇ ਬਾਰੇ ਇਹਦੇ 'ਤੇ ਵੀ ਵਿਚਾਰ ਵਟਾਂਦਰਾ ਕੀਤਾ ਜਾਊਗਾ।
ਤੁਹਾਨੂੰ ਲੱਗਦਾ ਕਿਤੇ ਨਾ ਕਿਤੇ ਕਿ ਪਾਰਟੀ ਹਾਈ ਕਮਾਂਡ ਵੱਲੋਂ ਜਿਹੜਾ ਕਿ ਬਾਹਰਲਾ ਕੈਂਡੀਡੇਟ ਜਿਹੜਾ ਕਿ ਪਾਰਟੀ ਨੂੰ ਦਿੱਤਾ ਵਾ ਹਲਕਾ ਇੰਚਾਰਜ, ਕਿਤੇ ਨਾ ਕਿਤੇ ਪਾਰਟੀ ਨੂੰ ਕਹਿ ਲਓ ਕਿ ਹੋਰ ਵੀ ਸਾਹਮਣਾ ਕਰਨਾ ਪੈ ਸਕਦਾ ਕੋਈ?
ਦੇਖੋ ਜੀ, ਸਾਡਾ ਪਹਿਲਾਂ ਹੀ ਬਹੁਤ ਨੁਕਸਾਨ ਹੋਇਆ।
ਪਹਿਲਾਂ ਸਾਰ ਸਾਡੇ ਜ਼ਿਲ੍ਹੇ ਕਪੂਰਥਲਾ ਬਹੁਤ ਹੋ ਚੁੱਕਾ। ਪਹਿਲਾਂ ਸਾਡੇ ਬਾਹਰੋਂ ਕੈਂਡੀਡੇਟ ਆ ਗਿਆ ਆਪਣੇ ਸਰਬਜੀਤ ਸਿੰਘ ਮੱਕੜ, ਉਦੋਂ ਵੀ ਸਾਡਾ ਨੁਕਸਾਨ ਹੋਇਆ। ਫਿਰ ਇਹ ਸੀਟ ਜਨਰਲ ਸੀਟ ਸੀ, ਸਾਰੇ ਇਲਾਕੇ ਦੀ ਮੰਗ ਸੀ। ਇਹ ਸੀਟ ਜਿਹੜੀ ਆ ਸਾਡੇ ਦੋ ਵਾਰ ਸਰ ਰਘਬੀਰ ਸਿੰਘ ਜੀ ਇੱਥੋਂ ਚੋਣ ਲੜੇ ਔਰ ਦੋ ਵਾਰ ਹੀ ਜਿੱਤੇ, ਇੱਕ ਵਾਰ ਮਿਨਿਸਟਰ ਬਣੇ, ਇੱਕ ਵਾਰ ਐਮ ਐਲ ਏ ਬਣੇ, ਅਤੇ ਉਹ ਅਸੀਂ ਜੱਟ ਬਰਾਦਰੀ ਹਾਂ। ਸਾਡੇ ਸਾਰਿਆਂ ਦਾ ਇਹ ਜਿੰਨੇ ਵੀ ਪਰਮ ਜੀ ਨੇ ਵੀ ਇਸ ਗੱਲ ਨੂੰ ਡਿਕਲੇਅਰ ਕੀਤਾ ਵੀ ਜੇ ਜੱਟ ਸੀਟ ਆ, ਜੇ ਜੱਟ ਨੂੰ ਦੇਣੀ ਚਾਹੁੰਦੇ ਤਾਂ ਲੋਕਲ ਨੂੰ ਦੇ ਦਿਓ। ਪਰਮ ਜੀ ਨੇ ਇਕਬਾਲ ਕੀਤਾ ਇਹ ਗੱਲ ਨੂੰ ਵੀ ਜੇ ਜੱਟ ਸੀਟ ਆ, ਜੱਟ ਚਾਹੁੰਦੇ ਆ ਤੇ ਕਿਸੇ ਲੋਕਲ ਕੈਂਡੀਡੇਟ ਨੂੰ ਦੇ ਦਿਓ। ਪਰ ਜੋ ਪਾਰਟੀ ਨੇ ਫੈਸਲਾ ਕੀਤਾ ਉਹ ਕਿਸੇ ਦੇ ਭਰੋਸੇ ਨੂੰ ਲੈਣ ਤੋਂ ਬਗੈਰ ਕੀਤਾ। ਮੈਂ ਸਮਝਦਾ ਕਿ ਪਾਰਟੀ ਨੂੰ ਇਸ ਗੱਲ 'ਤੇ ਮੁੜ ਵਿਚਾਰ ਕਰਨੀ ਚਾਹੀਦੀ।
ਆਉਣ ਵਾਲੇ ਟਾਈਮ 'ਤੇ ਲੱਗਦਾ ਕਿ ਤੁਹਾਨੂੰ ਕਿ ਪਾਰਟੀ ਦੀ ਵਿਰੋਧਤਾ ਹੋਊਗੀ ਜਿਹੜੀ ਕਿ ਹਲਕਾ ਇੰਚਾਰਜ?
ਨਹੀਂ ਨਹੀਂ, ਇਹ ਦੇਖੋ, ਇਹ ਗੱਲ ਸਾਫ਼ ਜੱਗ ਜ਼ਾਹਿਰ ਹੈ ਇਹ ਤੇ, ਕਿਉਂਕਿ ਅਸੀਂ ਜਿੱਤੇ ਨਹੀਂ ਕਦੇ। ਸਾਡੀ ਤਾਂ ਪਹਿਲੀ ਸੀਟ ਜਿਹੜੀ ਹੈ ਜਨਰਲ ਸੀਟ ਜਾ ਕੇ ਸਾਡੀ ਬੀ ਐਸ ਪੀ ਨੂੰ ਦਿੱਤੀ।
ਹੁਣ ਤੁਸੀਂ ਮੰਗ ਕਰਦੇ ਕਿ ਪਾਰਟੀ ਕੀ ਹਲਕਾ ਇਹ ਲੱਗਦਾ ਕਿ ਤੁਹਾਨੂੰ ਪਾਰਟੀ ਹਲਕਾ ਇੰਚਾਰਜ ਚੇਂਜ ਕਰੂੰਗਾ?
ਦੇਖੋ, ਮੰਗ ਮੈਂ ਤੈਨੂੰ ਪਹਿਲਾਂ ਫਿਰ ਦੁਬਾਰਾ ਬੇਨਤੀ ਕੀਤੀ ਆ ਵੀ ਅੱਜ ਦਾ ਏਜੰਡਾ ਜਿਹੜਾ ਵਾ ਉਹ ਸਾਡਾ ਸਿਰਫ ਤੇ ਸਿਰਫ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਵੋਟਾਂ ਦਾ ਜੀ। ਇਸ ਤੋਂ ਬਾਅਦ ਅਗਲਾ ਜਿਹੜੀ ਮੀਟਿੰਗ ਅਸੀਂ ਛੇਤੀ ਕਾਲ ਕਰਾਂਗੇ, ਉਹਦੀ ਸਾਰੇ ਏਜੰਡਾ ਖੁੱਲ੍ਹ ਕੇ ਵਿਚਾਰ ਕਰਾਂਗੇ।
ਅਭੀ ਜੀ, ਜੇ ਆਪਾਂ ਗੱਲ ਕਰੀਏ ਅੱਜ ਜਿਹੜੀ ਕਿ ਸਟੇਟ ਗੁਰਦੁਆਰੇ ਅਕਾਲੀ ਦਲ ਦੀ ਇੱਕ ਮੀਟਿੰਗ ਹੋਈ ਹੈ, ਤਾਂ ਤੁਸੀਂ ਵੀ ਕਹਿ ਲਓ ਕਿ ਹਲਕੇ ਦੀ ਨੁਮਾਇੰਦਗੀ ਕਰਦੇ ਹੋ, ਤਾਂ ਕਿਹੜੇ ਮੁੱਦੇ ਸੀ ਜਿਹਨੂੰ ਲੈ ਕੇ ਜਿਹੜੀ ਕਿ ਮੀਟਿੰਗ ਹੋਈ ਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ। ਮੈਂ ਅਵੀ ਰਾਜਪੂਤ ਸੇਵਾ ਦਾ ਹਲਕਾ ਕਪੂਰਥਲਾ। ਦੇਖੋ ਜੀ, ਅੱਜ ਸੀਨੀਅਰ ਲੀਡਰ ਜਿਹੜੇ ਆ Shiromani Akali Dal ਦੇ, ਉਹਨਾਂ ਵੱਲੋਂ ਇੱਕ ਹੰਗਾਮੀ ਮੀਟਿੰਗ ਜਿਹੜੀ ਆ ਸਟੇਟ ਗੁਰਦੁਆਰਾ ਸਾਹਿਬ ਸੱਦੀ ਗਈ ਸੀ, ਜਿਹਦੇ ਵਿੱਚ ਤਕਰੀਬਨ ਤਕਰੀਬਨ ਸਾਰੇ ਸੀਨੀਅਰ ਲੀਡਰ ਜਿਹੜੇ ਆ ਹਾਜ਼ਰ ਹੋਏ ਸੀ। ਮੈਨੂੰ ਵੀ ਜਿਹੜਾ ਵਾ ਇਹਦਾ ਨਿਯੋਤਾ ਦਿੱਤਾ ਗਿਆ ਸੀ, ਕਿਉਂਕਿ ਹਲਕੇ ਦੇ ਵਿੱਚ ਸੇਵਾਵਾਂ ਨਿਭਾ ਰਿਹਾ, ਤੇ ਮੈਨੂੰ ਵੀ ਉਹਨਾਂ ਨੇ ਬੁਲਾਇਆ ਸੀ। ਆਪਣੇ ਵਿਚਾਰ ਦੱਸਣ ਦੇ ਬਾਰੇ ਦੱਸਿਆ ਸੀਗਾ ਕਿ ਜੋ ਹਲਕੇ ਦੇ ਵਿੱਚ ਪਿਛਲੇ ਦਿਨੀ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਵੱਲੋਂ ਹਲਕਾ ਇੰਚਾਰਜ ਲਗਾਇਆ ਗਿਆ, ਉਹਦੇ ਬਾਬਤ ਜਿੰਨੇ ਸੀਨੀਅਰ ਲੀਡਰ ਵਾ ਉਹਨਾਂ ਦੇ ਮਨਾਂ 'ਚ ਰੋਸ ਸੀ, ਜੋ ਇਲੈਕਸ਼ਨ ਲੜ ਚੁੱਕੇ ਆ, ਭਾਵੇਂ ਉਹ ਅਕਾਲੀ ਦਲ ਦਾ ਹਲਕਾ ਇੰਚਾਰਜ ਹੋਵੇ, ਭਾਵੇਂ ਉਹ ਬੀਐਸਪੀ ਟਿਕਟ ਤੋਂ ਲੜੇ ਹੋਣ, ਭਾਵੇਂ ਪਹਿਲੋਂ ਜਿਹੜੇ ਸੀਨੀਅਰ ਲੀਡਰ ਵਾ ਐਸਜੀਪੀਸੀ ਮੈਂਬਰ ਹੋਣ, ਵੱਖ ਵੱਖ ਜਿਹੜੇ ਸੀਨੀਅਰ ਲੀਡਰ ਵਾ, ਭਾਵੇਂ ਉਹ ਜਥੇਬੰਦੀ ਕਿਸਾਨ ਵਿੰਗ ਦੇ ਜ਼ਿਲ੍ਹਾ ਪ੍ਰਧਾਨ ਹੋਣ, ਉੱਦਾਂ ਜ਼ਿਲ੍ਹਾ ਪ੍ਰਧਾਨ ਹੋਣ, ਸ਼ਹਿਰੀ ਦੇ ਯੂਥ ਵਿੰਗ ਦਾ ਜ਼ਿਲ੍ਹਾ ਪ੍ਰਧਾਨ ਹੋਵੇ, ਸਾਰੇ ਜਿਹੜੇ ਆ ਤਕਰੀਬਨ ਉੱਥੇ ਪਹੁੰਚੇ ਤੇ ਦਾਸ ਨੂੰ ਵੀ ਉੱਥੇ ਆਪਣੇ ਵਿਚਾਰ ਰੱਖਣ ਦਾ ਜਿਹੜਾ ਮੌਕਾ ਮਿਲਿਆ ਜੀ।
ਕੀ ਮਤਲਬ ਕਿ ਜਿਹੜੇ ਕਿ ਇਸ ਪਾਰਟੀ ਵੱਲੋਂ ਐਚ ਐਸ ਵਾਲੀਆ ਦੀ ਕਿਹਦੀ ਵਿਰੋਧਤਾ ਕੀਤੀ ਗਈ ਕਿ?
ਦੇਖੋ ਜੀ, ਮੈਂ ਪਰਟੀਕੂਲਰ ਨਾਮ ਨਹੀਂ ਮੈਂਸ਼ਨ ਕਰਨਾ ਕਿਸੇ ਦਾ, ਕੋਈ ਵੀ ਹੋਵੇ, ਠੀਕ ਹੈ। ਐਚ ਐਸ ਵਾਲੀਆ ਨੂੰ ਲਾਇਆ ਪਾਰਟੀ ਨੇ। ਮੈਂ ਹਮੇਸ਼ਾ ਕਹਿੰਦਾ ਵਾਂ ਕਿ ਐਚ ਐਸ ਵਾਲੀਆ ਵੀ ਪਾਰਟੀ 'ਚ ਕੰਮ ਕਰਦਾ, ਹਰੇਕ ਬੰਦੇ ਦੀਆਂ ਨੀਡਸ ਹੁੰਦੀਆਂ, ਹਰੇਕ ਬੰਦੇ ਦੀਆਂ ਇੱਛਾਵਾਂ ਹੁੰਦੀਆਂ। ਉਹ ਵੀ ਚਾਹੁੰਦੇ ਸੀ ਪਹਿਲਾਂ ਜਲੰਧਰ ਕੈਂਟ ਤੋਂ ਆਪਣਾ, ਕਿਉਂਕਿ ਮੇਰੇ ਨਾਲ ਉਹਨਾਂ ਦਾ ਰਿਲੇਸ਼ਨ ਵਾ, ਮੈਨੂੰ ਵੀ ਉਹਨਾਂ ਨੇ ਕਿਹਾ ਕਿ ਮੈਂ ਜਲੰਧਰ ਕੈਂਟ ਤੋਂ ਚਾਹਵਾਨ ਹਾਂ। ਪਤਾ ਨਹੀਂ ਇਹੋ ਜਿਹੀ ਕੀ ਸਮੀਕਰਨ ਬਣੇ ਕਿ ਪਾਰਟੀ ਨੇ ਉਹਨਾਂ ਨੇ ਇੱਥੋਂ ਦਾ ਹਲਕਾ ਇੰਚਾਰਜ ਲਾਇਆ। ਉਹਦੇ ਬਾਬਤ ਪੂਰੇ ਜਿਹੜੇ ਸੀਨੀਅਰ ਲੀਡਰ ਵਾ, ਜਿਹੜੇ ਵੱਖ-ਵੱਖ ਪਹਿਲਾਂ ਇਲੈਕਸ਼ਨ ਲੜੇ ਆ, ਸਾਰਿਆਂ ਦੇ ਮਨਾਂ 'ਚ ਰੋਸ ਸੀਗਾ। ਉਹਨਾਂ ਨੇ ਆਪਣੇ ਵਿਚਾਰਾਂ ਰੱਖੀਆਂ ਤੇ ਉਹਨਾਂ ਨੇ ਕਿਹਾ ਵੀ ਕਿ ਸਾਨੂੰ ਜਿਹੜਾ ਮਨਜ਼ੂਰ ਨਹੀਂ ਆ। ਹੁਣ ਇਹ ਪਾਰਟੀ ਦੇਖੇ, ਪਾਰਟੀ ਦਾ ਢਾਂਚਾ ਦੇਖੇ ਕਿ ਕਪੂਰਥਲਾ ਹਲਕੇ ਦੇ ਜਿਹੜੇ ਸੀਨੀਅਰ ਲੀਡਰ ਵਾ ਉਹਨਾਂ ਦੇ ਵਿਚਾਰਾਂ ਨੂੰ ਕੀ ਰੱਖਣਾ ਵਾ, ਕਿੱਦਾਂ ਰੱਖਣਾ ਵਾ, ਕਿਉਂਕਿ ਹਮੇਸ਼ਾ ਤੋਂ ਮੈਂ ਕਹਿੰਦਾ ਆਇਆ ਕਿ ਰਾਣੇ ਗੁਰਜੀਤ ਨੂੰ ਹਰਾਉਣ ਲਈ ਆਪਾਂ ਸਾਰੀ ਜਿਹੜੀ ਪਾਰਟੀ ਆ ਉਹਨੂੰ ਇਕੱਠੇ ਹੋ ਕੇ ਚੱਲਣਾ ਪਊਗਾ, ਨਹੀਂ ਤਾਂ ਰਾਣਾ ਹਮੇਸ਼ਾ ਆਪਣੇ ਜਿਹੜੇ ਮਨਸੂਬਿਆਂ 'ਚ ਸਫਲ ਹੋ ਜਾਂਦਾ ਵਾ ਕਿ ਕੋਈ ਨਾ ਕੋਈ ਕਮਜ਼ੋਰੀ ਰੱਖ ਕੇ ਆਪਣੇ ਆਪ ਨੂੰ ਉਹ ਅਪਰ ਹੈਂਡ ਰੱਖ ਕੇ ਆਪਣੇ ਆਪ ਨੂੰ ਜਿਹੜਾ ਸਟਰੋਂਗ ਕਰ ਦਿੰਦਾ ਵਾ।
ਜੇ ਗੱਲ ਕਰੀਏ ਐਚ ਐਸ ਵਾਲੀਆ ਦੀ, ਤਾਂ ਉਹ ਬਾਹਰਲਾ ਕੈਂਡੀਡੇਟ ਹੀ ਕਿਉਂ ਮਤਲਬ ਕਿ ਪਾਰਟੀ ਦਿੰਦੀ ਹੈ?
ਦੇਖੋ ਜੀ, ਪਾਰਟੀ ਨੂੰ ਬੜਾ ਸੋਚਣਾ ਚਾਹੀਦਾ ਹੈਗਾ। ਮੈਨੂੰ ਤਾਂ ਇੱਕ ਗੱਲ ਨਹੀਂ ਸਮਝ ਲੱਗੀ, ਅਸੀਂ ਵੀ ਬਾਦਲ ਪਿੰਡ ਮਿਲ ਕੇ ਆਏ ਬਾਦਲ ਸਾਹਿਬ ਨੂੰ, ਸੀਨੀਅਰ ਲੀਡਰ ਵੀ ਜਿਹੜੇ ਜਲੰਧਰ ਮਿਲ ਕੇ ਆਏ ਉਹਨਾਂ ਨੂੰ ਵੀ ਬੁਲਾਇਆ ਗਿਆ, ਵੱਖ-ਵੱਖ ਆਬਜ਼ਰਵਰਾਂ ਨੇ ਵੀ ਇੱਥੇ ਆ ਕੇ ਮੀਟਿੰਗਾਂ ਕੀਤੀਆਂ, ਪਰ ਪਤਾ ਨਹੀਂ ਲੱਗਾ। ਜੇ ਮੰਨ ਲਓ ਐਚ ਐਸ ਵਾਲੀਆ ਜੀ ਜੋ ਕੈਂਟ ਤੋਂ ਪਹਿਲਾਂ ਚਾਹਵਾਨ ਸੀ, ਜੇ ਉਹਨਾਂ ਨੂੰ ਇੱਥੇ ਲਾਉਣਾ ਸੀ ਤੇ ਫਿਰ ਲੋੜ ਹੀ ਕੀ ਸੀ ਮੀਟਿੰਗਾਂ ਕਰਨ ਦੀ, ਆਬਜ਼ਰਵਰਾਂ ਦੇ ਜਿਹੜਾ ਵਾ ਉਹਦੇ ਵਿੱਚ ਸਾਰੇ ਜਿਹੜਾ ਉਹਨਾਂ ਸਲਾਹਾਂ ਲੈਣ ਦੀ, ਤੇ ਫਿਰ ਸਿੱਧਾ ਹੀ ਪਾਰਟੀ ਅਨਾਉਂਸ ਕਰ ਦਿੰਦੀ ਪਹਿਲਾਂ ਹੀ, ਤੇ ਨਾ ਛੱਛੋ ਪੰਜ ਨਾ ਰਹਿੰਦੀ। ਪਰ ਇੱਦਾਂ ਸਾਰੇ ਵਰਕਰਾਂ ਦੇ ਮਨਾਂ 'ਚ ਰੋਸ ਅੱਜ ਬੜਾ ਵੱਡਾ, ਬਹੁਤ ਵੱਡਾ ਮੈਂ ਤੁਹਾਨੂੰ ਦੱਸਦਾ ਇਕੱਠ ਹੋਇਆ ਸਟੇਟ ਗੁਰਦੁਆਰਾ ਸਾਹਿਬ 'ਚ, ਜਿੱਥੇ ਸਾਰੇ ਬੰਦੇ ਜਿਹੜੇ ਆ ਪਾਰਟੀ ਦੇ ਇਸ ਜਿਹੜੇ ਫੈਸਲੇ ਤੋਂ ਨਾ ਖੁਸ਼ ਆ।
ਤੁਹਾਨੂੰ ਲੱਗਦਾ ਕਿ ਐਚ ਐਸ ਵਾਲੀਆ ਆਉਣ ਵਾਲੇ ਟਾਈਮ ਦੇ ਵਿੱਚ ਆਪਣੇ ਇੱਥੇ ਪੈਰ ਪਸਾਰ ਸਕਦੇ ਕਿ ਨਹੀਂ?
ਦੇਖੋ ਜੀ, ਮੈਂ ਤੁਹਾਨੂੰ ਹਾਲੇ ਵੀ ਕਹਿ ਰਿਹਾ ਮੀਡੀਆ ਪੱਤਰ ਰਾਹੀਂ ਕਿ ਮੈਂ ਕਿਸੇ ਵਿਅਕਤੀ ਵਿਸ਼ੇਸ਼ ਬਾਰੇ ਨਹੀਂ ਕਹਿ ਰਿਹਾ ਕਿ ਪਾਇਆ ਪਸਾਰੂ ਕੋਈ ਵੀ ਬੰਦਾ ਉਹਦੀ ਥਾਂ 'ਤੇ ਹੋਵੇ। ਮੰਨ ਲਓ ਮੈਂ ਕਿਸੇ ਬਾਹਰਲੇ ਹਲਕੇ ਜਾਵਾਂ, ਠੀਕ ਆ, ਉਹਨਾਂ ਦਾ ਪਰਿਵਾਰ ਇੱਥੇ ਹੈਗਾ, ਪੁਰਾਣਾ ਪਿਛੋਕੜ ਆ, ਪਰ ਮੰਨ ਲਓ ਮੈਂ ਪਰਿਵਾਰ 'ਚ ਪਿਛੋਕੜ ਪੁਰਾਣਾ ਹੋਵੇ, ਮੈਂ ਜਾ ਕੇ ਕਿਤੇ ਆਪਣਾ ਪੈਰ ਪਸਾਰਨੇ ਹੋਣ ਬੜਾ ਔਖਾ ਹੁੰਦਾ। ਸਭ ਤੋਂ ਵੱਡੀ ਗੱਲ ਤੇ ਲੀਡਰਸ਼ਿਪ ਨਹੀਂ ਨਾਲ ਤੁਰਦੀ, ਕਿਉਂਕਿ ਲੀਡਰਸ਼ਿਪ ਨੂੰ ਪਤਾ ਹੁੰਦਾ ਮੁਹੱਲਿਆਂ ਦਾ, ਪਿੰਡਾਂ ਦਾ, ਸਰਪੰਚਾਂ ਦਾ, ਸੰਮਤੀ ਮੈਂਬਰਾਂ ਦਾ, ਕੌਂਸਲਰ ਜਿਹੜੇ ਆ, ਸਾਰਿਆਂ ਦਾ ਪਤਾ ਹੁੰਦਾ। ਸੋ ਬੜਾ ਔਖਾ ਕੰਮ ਹੋ ਜਾਊਗਾ। ਸੋ ਮੈਂ ਐਚ ਐਸ ਵਾਲੀਆ ਆਪਣੇ ਸਾਡੇ ਭਰਾ ਨੇ, ਉਹਨਾਂ ਨੂੰ ਬੇਨਤੀ ਕਰੂੰਗਾ ਕਿ ਤੁਸੀਂ ਜਿੱਥੇ ਦੇ ਚਾਹਵਾਨ ਹੋ ਉੱਥੇ ਦਾ ਇੱਕ ਵਾਰੀ ਆਪਣਾ ਜਿਹੜਾ ਵਾ ਹੱਲਾ ਮਾਰੋ ਤਾਂ ਕਿ ਤੁਹਾਡੀ ਵਿਰੋਧਤਾ ਨਾ ਹੋਵੇ।
ਜੇ ਐਚ ਐਸ ਵਾਲੀਆ ਹਲਕਾ ਇੰਚਾਰਜ ਰਿਹਾ, ਆਉਣ ਵਾਲੇ ਟਾਈਮ 'ਚ ਪਾਰਟੀ ਨੂੰ ਬਹੁਤ ਕਹਿ ਲਓ ਕਿ ਮੁਸ਼ਕਲ ਦਾ ਸਾਹਮਣਾ ਵੀ ਕਰਨਾ ਪੈ ਸਕਦਾ ਵਾ।
ਦੇਖੋ ਜੀ, ਮੈਂ ਆਪਣਾ ਦੱਸ ਸਕਦਾ ਵਾਂ, ਮੇਰੇ ਕੋਲ ਪਰਸਨਲੀ ਘਰੇ ਵੀ ਆਏ ਸੀ ਉਹ, ਮੈਂ ਉਹਨਾਂ ਨੂੰ ਵੀ ਕਿਹਾ ਸੀ ਕਿ ਮੇਰੀ ਵਿਅਕਤੀ ਵਿਸ਼ੇਸ਼ ਨਾਲ ਕੋਈ ਗੁੱਸਾ ਗਿਲਾ ਨਹੀਂ ਹੈ, ਐਚ ਐਸ ਵਾਲੀਆ ਨਾਲ ਮੇਰਾ ਵੈਸੇ ਪਿਆਰ ਵਾ, ਅਸੀਂ ਮਿਲਦੇ ਗਿਲਦੇ ਰਹੇ ਪਾਰਟੀ ਲੈਵਲ 'ਤੇ, ਜਲੰਧਰ ਬਾਈ ਇਲੈਕਸ਼ਨ 'ਚ ਮਿਲਦੇ ਰਹੇ। ਮੈਂ ਉਹਨਾਂ ਨੂੰ ਕਿਹਾ ਕਿ ਮੇਰਾ ਵਿਅਕਤੀ ਵਿਸ਼ੇਸ਼ ਨਾਲ ਕੋਈ ਨਹੀਂ ਆ, ਮੈਂ ਚਾਹਵਾਨ ਸੀਗਾ, ਪਾਰਟੀ ਨੇ ਦਰਕਿਨਾਰ ਕੀਤਾ, ਸਾਰੀ ਇੰਟੈਲੀਜੈਂਸੀ ਰਿਪੋਰਟ ਉਹਨਾਂ ਨੂੰ ਪਤਾ ਸੀ, ਇੱਕ ਸਧਾਰਨ ਪਰਿਵਾਰ ਦੇ, ਗਰੀਬ ਪਰਿਵਾਰ ਦੇ ਇੱਕ ਵਿਅਕਤੀ ਨੂੰ, ਅਭੀ ਰਾਜਪੂਤ ਨੂੰ ਦਰਕਿਨਾਰ ਕੀਤਾ ਗਿਆ। ਸਾਡੇ ਮਨ 'ਚ ਰੋਸ ਸੀਗਾ। ਜੇ ਅੱਜ ਮੈਨੂੰ ਸੀਨੀਅਰ ਲੀਡਰਸ਼ਿਪ ਦਾ ਫੋਨ ਨਾ ਆਉਂਦਾ ਤੇ ਸ਼ਾਇਦ ਅੱਜ ਵੀ ਮੈਂ ਮੀਟਿੰਗ 'ਤੇ ਨਾ ਜਾਂਦਾ। ਮੇਰੇ ਮਨ ਦਾ ਰੋਸ ਸੀਗਾ, ਪਰ ਮੈਂ ਹਲਕੇ ਕਪੂਰਥਲੇ ਕੰਮ ਕਰਦਾ ਪਿਆ ਵਾਂ ਤੇ ਮੈਂ ਉਹ ਕਰਦਾ ਰਹੂੰਗਾ ਜੀ।
ਹਾਂਜੀ ਸਰ, ਇਹ ਤੁਸੀਂ ਵੀ ਯੂਥ ਨੂੰ ਰਿਪਰੈਜ਼ੈਂਟ ਕਰਦੇ ਹੋ, ਅਤੇ ਜੇ ਗੱਲ ਕਰੀਏ ਜਿਹੜੀ ਕਿ ਅਕਾਲੀ ਦਲ ਦੀ ਅੱਜ ਦੀ ਮੀਟਿੰਗ ਸੀ, ਤਾਂ ਮੀਟਿੰਗ ਨੂੰ ਲੈ ਕੇ ਜਿਹੜੇ ਹਲਕਾ ਇੰਚਾਰਜ ਦੀ ਵਿਰੋਧਤਾ ਨੂੰ ਹੋਈ ਹੈ, ਤਾਂ ਉਹਨੂੰ ਲੈ ਕੇ ਕੀ ਕਹਿਣਾ ਚਾਹੋਗੇ ਤੁਸੀਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਮੀਟਿੰਗ SGPC ਦੇ ਇਲੈਕਸ਼ਨਾਂ ਸੰਬੰਧੀ ਸੀ ਕਿ ਜਿਹੜੇ ਬੀ ਐਲ ਓ ਜਾਂ ਪਟਵਾਰੀਆਂ ਦੀਆਂ ਡਿਊਟੀਆਂ ਲਾਈਆਂ, ਉਹ ਕਿਸੇ ਬੰਦੇ ਨੇ ਕੰਮ ਨਹੀਂ ਕੀਤਾ ਗਰਾਊਂਡ ਲੈਵਲ 'ਤੇ। ਜੇ ਕਿਸੇ ਨੇ ਫਾਰਮ ਭਰੇ ਆ ਵੋਟਾਂ ਦੇ, ਉਹ ਐਕਸੈਪਟ ਨਹੀਂ ਕਰ ਰਹੇ। ਇੱਥੇ ਆਹ ਚਾਹੀਦਾ, ਇੱਥੇ ਉਹ ਚਾਹੀਦਾ, ਇੱਥੇ ਆਹ ਚਾਹੀਦਾ, ਡਰਾਮੇਬਾਜ਼ੀ ਕਰ ਰਹੇ ਆ। ਫਾਰਮ ਉਹ ਲੈ ਨਹੀਂ ਰਹੇ ਅਤੇ ਜਾਂ ਬਹੁਤੇ ਜਿਹੜੇ ਬੀ ਐਲ ਓ ਆ, ਉਹ ਫੋਨ ਬੰਦ ਕਰਕੇ ਬੈਠੇ ਉਹ ਅੰਦਰ, ਅਤੇ ਨਾ ਕੋਈ ਉਹਨਾਂ ਨੇ ਕੋਈ ਕਾਰਵਾਈ ਕੀਤੀ। ਕਿਸੇ ਵੀ ਮੁਹੱਲੇ 'ਚ, ਕਿਸੇ ਸ਼ਹਿਰ 'ਚ ਕਿਤੇ ਵੀ ਉਹਨਾਂ ਨੇ ਜਾ ਕੇ ਕੰਮ ਨਹੀਂ ਕੀਤਾ।
ਨਹੀਂ, ਹਲਕਾ ਇੰਚਾਰਜ ਨੂੰ ਲੈ ਕੇ ਜਿਹੜੀ ਐਚ ਐਸ ਵਾਲੀਆ ਦੀ ਵਿਰੋਧਤਾ ਹੋਈ ਹੈ, ਉਹਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਉਹਦੇ ਵਿੱਚ ਦੇਖੋ ਜੀ, ਪਹਿਲਾਂ ਵੀ ਜਦੋਂ ਮੱਕੜ ਸਾਹਿਬ ਨੂੰ ਭੇਜਿਆ, ਉਦੋਂ ਵੀ ਸਾਰਿਆਂ ਨੇ ਵਿਰੋਧ ਕੀਤਾ ਵੀ ਸਾਨੂੰ ਬਾਹਰਲਾ ਬੰਦਾ ਨਹੀਂ ਚਾਹੀਦਾ, ਅਤੇ ਅੱਜ ਵੀ ਉਹੀ ਵਿਰੋਧ ਕੀਤਾ ਵੀ ਸਾਨੂੰ ਇੱਥੋਂ ਦੇ ਸ਼ਹਿਰ ਦਾ ਬੰਦਾ ਚਾਹੀਦਾ। ਜੇ ਚਾਲੀ ਚਾਲੀ ਸਾਲ ਜਿਸ ਬੰਦਿਆਂ ਨੇ ਪਾਰਟੀ ਦੇ ਵਿੱਚ ਰਹਿ ਕੇ ਸੇਵਾ ਕੀਤੀ, ਦਰੀਆਂ ਝਾੜੀਆਂ, ਉਹਨਾਂ ਦੇ ਸਿਰ ਦੇ ਉੱਤੇ ਬਾਹਰੋਂ ਲਿਆ ਕੇ ਕੈਂਡੀਡੇਟ ਥਾਪ ਦੇਣਾ, ਅਤੇ ਫਿਰ ਪਾਰਟੀ 'ਚ ਰਹਿਣ ਦੀ ਲੋੜ ਨਹੀਂ ਮੇਰੇ ਹਿਸਾਬ ਨਾਲ ਤੇ ਕਿਸੇ ਨੂੰ। ਫਿਰ ਪਾਰਟੀ ਤੋਂ ਸਤਿ ਸ੍ਰੀ ਅਕਾਲ ਕਰ ਜਾਣਗੇ ਸਾਰੇ।
ਤੁਹਾਨੂੰ
ਇਸ ਕਰਕੇ ਸਰਦਾਰ ਸੁਖ
ਤੁਹਾਨੂੰ ਲੱਗਦਾ ਕਿ ਪਾਰਟੀ ਨੂੰ ਹਲਕਾ ਇੰਚਾਰਜ ਦੀ ਜਿਹੜੀ ਕਿ ਚੋਣ ਦੇ ਉੱਤੇ ਦੁਬਾਰਾ ਫਿਰ ਮੁੜ ਵਿਚਾਰ ਕਰਨਾ ਚਾਹੀਦਾ?
ਮੈਂ ਉਹੀ ਤੁਹਾਨੂੰ ਕਹਿਣ ਲੱਗਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਉਹਨਾਂ ਨੂੰ ਇਹ ਸੋਚਣਾ ਪਊਗਾ ਵੀ ਅਸੀਂ ਹਲਕਾ ਇੰਚਾਰਜ ਜੇ ਲਾਉਣਾ ਤੇ ਕਪੂਰਥਲੇ 'ਚ ਲਾਉਣਾ, ਨਹੀਂ ਤੇ ਅਸੀਂ ਮਜਬੂਰ ਕਰਾਂਗੇ ਸਾਰੇ ਜਾਣੇ। ਅਸੀਂ ਹਲਕਾ ਇੰਚਾਰਜ ਨੂੰ ਨਹੀਂ ਮੰਨਣਾ ਕਿਸੇ ਨੇ। ਉਹ ਤੁਹਾਡੇ ਸਾਹਮਣੇ ਅੱਜ ਕਮੇਟੀ ਨੇ ਸਾਰੀ ਨੇ ਵਿਰੋਧ ਕੀਤਾ ਵੀ ਅਸੀਂ ਨਹੀਂ ਇਹਦੇ ਨਾਲ ਤੁਰਨਾ।